ਚੇਅਰਮੈਨ ਸਾਹਿਬ, ਜਿਹੜਾ ਅੱਜ ਦਾ ਭੀਖੀ ਦੇ ਵਿੱਚ ਹਨੂੰਮਾਨ ਮੰਦਿਰ ਸਾਹਿਬ ਦੇ ਵਿੱਚ ਕੈਂਪ ਲਗਾਇਆ ਤੇ ਤੁਹਾਡੇ ਮਤਲਬ ਦਿਸ਼ਾ ਨਿਰਦੇਸ਼ਾਂ ਦੇ ਹੇਠ ਲੱਗ ਰਿਹਾ ਅੱਜ ਇਸ।
ਇਹ ਜੀ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸੋ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਇਹ ਕੈਂਪ ਲੱਗਿਆ ਜਾਇਜ਼, ਇਹ ਦੂਸਰਾ ਸਾਲਾਨਾ ਹੈਗਾ। ਹਰ ਸਾਲ ਜਿਹੜਾ ਪਿਛਲੇ ਸਾਲ ਵੀ ਲੱਗਾ ਸੀ, ਐਤਕੀਂ ਵੀ ਹੈ। ਸੋ ਜਿਹੜਾ ਕੈਂਪ ਹੈ ਜੀ, ਇਹ ਸਾਡੇ ਲੈਫਟੀਨੈਂਟ ਕਰਨਲ ਨਿਤਿਨ ਭਾਟੀਆ ਜੀ ਮੈਮੋਰੀਅਲ ਟਰਸਟ ਅਤੇ ਫਰੈਂਡਸ ਆਫ ਫਾਰਕਾਜ਼ ਫਾਊਂਡੇਸ਼ਨ ਕੈਨੇਡਾ, ਉਹਨਾਂ ਦੇ ਸਹਿਯੋਗ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਹਰਭਗਵਾਨ ਜੀ, ਇਹ ਸਮੁੱਚੀ ਇਹਨਾਂ ਟੀਮ ਹੈ। ਸੋ ਇਹਨਾਂ ਸਹਿਯੋਗ ਦੇ ਨਾਲ ਅੱਜ ਜਿਹੜਾ ਭਿੱਖੀ ਵਿਖੇ ਦੂਸਰਾ ਜਿਹੜਾ ਆਈ ਸਪੈਸ਼ਲਿਸਟ ਕੈਂਪ ਲੱਗ ਰਿਹਾ। ਇਹਦੇ ਵਿੱਚ ਆਪਰੇਸ਼ਨਸ ਵਗੈਰਾ ਤੇ ਜਿਹੜਾ ਲੈਂਸ ਵਗੈਰਾ ਜੋ ਮਰੀਜ਼ ਆਏ ਹੋਏ ਨੇ ਸਾਡੇ ਪਰਿਵਾਰਾਂ ਚੋਂ, ਗਰੀਬ ਪਰਿਵਾਰਾਂ ਨੂੰ, ਉਹਨਾਂ ਨੂੰ ਸਹੂਲਤ ਲਈ ਬਹੁਤ ਹੀ ਅੱਛਾ ਜਿਹੜਾ ਇਹ ਮੈਂ ਜਿਹੜਾ ਫ੍ਰੀ ਜਿਹੜਾ ਚੈੱਕਅਪ ਕੈਂਪ ਮੈਂ ਬਹੁਤ ਸ਼ਲਾਘਾਯੋਗ ਮੈਂ ਕਦਮ ਮੰਨਦਾ ਗਾ ਇਸ ਸੰਸਥਾ ਦਾ, ਕਿਉਂਕਿ ਸੰਸਥਾਵਾਂ ਹੀ ਹਮੇਸ਼ਾ ਹੀ ਜਿਹੜੇ ਸਮਾਜ ਦੇ ਪੱਖੀ ਜਿਹੜਾ ਰੋਲ ਅਦਾ ਕਰਦੀਆਂ ਨੇ। ਸੋ ਸਰਕਾਰਾਂ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਉਹ ਵੀ ਸਾਡੇ ਸਮਾਜ ਦਾ ਇੱਕ ਬਹੁਤ ਵੱਡਾ ਜਿਹੜਾ ਅੰਗ ਹੁੰਦੀਆਂ ਨੇ। ਸੋ ਬਹੁਤ ਬਹੁਤ ਵਧਾਈ ਦਿੰਦਾ ਮੈਂ ਨਿਤਿਨ, ਸਾਡੇ ਲੈਫਟੀਨੈਂਟ ਜਿਹੜੇ ਕਰਨਲ ਨਿਤਿਨ ਭਾਟੀਆ ਜੀ ਮੈਮੋਰੀਅਲ ਟਰਸਟ ਹੈ, ਇਹਨਾਂ ਦੇ ਸਮੁੱਚੀ ਟੀਮ ਨੂੰ। ਤੇ ਅੱਜ ਜਿਹੜੇ ਸਪੈਸ਼ਲ ਡਾਕਟਰ ਸਾਡੇ ਆਪਰੇਸ਼ਨ ਦੇ ਮਾਹਰ ਡਾਕਟਰ ਆਏ ਨੇ, ਸਾਡੇ ਪਰਮਜੀਤ ਸਿੰਘ ਜੀ, ਜਿਹੜੇ MS eyes Sangrur ਵਾਲੇ ਨੇ, ਤੇ ਉਹਨਾਂ ਸਮੁੱਚੀ ਟੀਮ ਇੱਥੇ ਆਈ ਹੋਈ ਹੈ। ਸੋ ਲਗਭਗ 100 ਕੁ ਦੇ 100, 125 ਜਿਹੜਾ ਸਾਡੇ ਇੱਥੇ ਮਰੀਜ਼ ਆਏ ਨੇ, ਜਿਨ੍ਹਾਂ ਨੂੰ ਮਤਲਬ ਲੈਂਸ ਵਗੈਰਾ ਤੇ ਆਪਰੇਸ਼ਨ ਕਰਕੇ ਉਹਨਾਂ ਦੀ ਜਿਹੜੀ ਫ੍ਰੀ ਉਹਦਾ ਚੈੱਕਅਪ ਕਰਕੇ ਜੋ ਲੈਂਸ ਵਗੈਰਾ ਨੇ ਜਾਂ ਹੋਰ ਜਿਹੜੀ ਮੈਡੀਸਨ ਵਗੈਰਾ ਉਹ ਪ੍ਰੋਵਾਈਡ ਕਰਾਈ ਜਾਊਗੀ। ਸੋ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਡੇ ਡਾਕਟਰ ਭਗਵਾਨ ਜੀ ਨੇ ਟੀਮ ਜੀ ਦਾ, ਨਿਤਿਨ ਜਿਹੜੇ ਆਪਣੇ ਲੈਫਟੀਨੈਂਟ ਕਰਨਲ ਨਿਤਿਨ ਜੀ ਭਾਟੀਆ ਜੀ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਤੇ ਫਰੈਂਡਸ ਆਫ ਕਾਜ਼ ਫਾਊਂਡੇਸ਼ਨ ਕੈਨੇਡਾ, ਇਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਉਪਰਾਲਾ ਕਰਕੇ ਜਿਹੜੇ ਸਾਡੇ ਮਿਡਲ ਫੈਮਿਲੀਜ਼ ਨੇ, ਜਿਹੜਾ ਗਰੀਬ ਪਰਿਵਾਰ ਨੇ, ਉਹਨਾਂ ਲਈ ਜਿਹੜਾ ਇਹ ਉਪਰਾਲਾ ਕੀਤਾ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਡਾਕਟਰ ਸਾਹਿਬ, ਤੁਸੀਂ ਬੋਲ ਦਿਓ ਮਾੜਾ ਜਿਹਾ, ਅੱਧਾ ਕੁ ਮਿੰਟ ਬੋਲ ਦਿਓ। ਅੱਧਾ ਦੇ ਦਿਓ ਮੈਂ। ਹਾਂਜੀ,
Lieutenant
ਇੱਕ ਮਿੰਟ ਰੁਕਿਆ ਹੋਇਆ ਤਾਂ।
Colonel Nitin Bhatia Memorial Trust ਅਤੇ ਫਰੈਂਡਸ ਫਾਰ ਕਾਜ਼ ਫਾਊਂਡੇਸ਼ਨ ਕੈਨੇਡਾ ਦੇ ਸਹਿਯੋਗ ਨਾਲ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੋ ਅੱਖਾਂ ਦਾ ਇਹ ਦੂਸਰਾ ਕੈਂਪ ਹੈ, ਬਹੁਤ ਹੀ ਵਧੀਆ ਉਪਰਾਲਾ ਹੈ ਅਤੇ ਇਹਦੇ ਨਾਲ ਬਹੁਤ ਹੀ ਜੋ ਮਿਡਲ ਫੈਮਿਲੀਜ਼ ਨੇ, ਗਰੀਬ ਪਰਿਵਾਰਾਂ ਨੂੰ ਫਾਇਦਾ ਹੋਊਗਾ। ਡਾਕਟਰ ਪਰਮਜੀਤ ਸਿੰਘ ਜੀ MSI surgeon Sangrur ਵਾਲੇ ਆਪਰੇਸ਼ਨ ਕਰਨਗੇ, ਜੋ ਕਿ ਬਹੁਤ ਅੱਛੇ ਸਰਜਨ ਨੇ, ਅਤੇ ਮੈਂ ਇਸ ਕੈਂਪ ਦੀ ਕਾਮਯਾਬੀ ਦੀ ਕਾਮਨਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਜੀ ਫਤਿਹ। ਬਹੁਤ ਵਧੀਆ, ਓਕੇ।